ਮੈਂ ਜ਼ਿੰਦਗੀ ਵਿੱਚ ਕਦੇ ਵੀ ਉਹ ਰਾਤ ਨਹੀਂ ਭੁੱਲ ਸਕਦਾ। ਉਹ ਰਾਤ ਮੇਰੇ ਲਈ ਬਹੁਤ ਖਾਸ ਸੀ, ਜਦੋਂ ਘਰ ਵਿੱਚ ਮੈਂ ਤੇ ਚਾਚੀ ਇਕੱਲੇ ਸੀ। ਘਰ ਦੇ ਸਾਰੇ ਲੋਕ ਕਿਸੇ ਵਿਆਹ ਵਿੱਚ ਗਏ ਹੋਏ ਸੀ। ਮੈਂ ਚਾਚੀ ਨੂੰ ਕਿਹਾ ਕਿ ਅੱਜ ਸਹੀ ਮੌਕਾ ਹੈ, ਤਾਂ ਕਹਿਣ ਲੱਗੀ, ਠੀਕ ਹੈ, ਪਹਿਲਾਂ ਤੂੰ ਬਾਜ਼ਾਰ ਜਾ ਕੇ ਦੋ ਕੋਲਡ ਡਰਿੰਕ ਲੈ ਕੇ ਆ। ਫਿਰ ਅਸੀਂ ਦੋਨਾਂ ਨੇ ਮਿਲ ਕੇ ਪੂਰੀ ਰਾਤ। ਉਸ ਰਾਤ ਬਹੁਤ ਤੇਜ਼ ਮੀਂਹ ਪੈ ਰਿਹਾ ਸੀ। ਘਰ ਦੇ ਸਾਰੇ ਲੋਕ ਕਿਸੇ ਫੰਕਸ਼ਨ ਵਿੱਚ ਗਏ ਸੀ। ਘਰ ਵਿੱਚ ਮੈਂ ਤੇ ਚਾਚੀ ਇਕੱਲੇ ਸੀ। ਸਾਡਾ ਦਿਲ ਬਹੁਤ ਖੁਸ਼ ਸੀ ਕਿ ਅਸੀਂ ਵੀ ਜਾਈਏ, ਪਰ ਮੇਰੇ ਪਾਪਾ ਨੇ ਸਾਨੂੰ ਘਰ ਛੱਡ ਦਿੱਤਾ, ਕਿਹਾ ਕਿ ਘਰ ਵੀ ਕੋਈ ਚਾਹੀਦਾ। ਇਸ ਲਈ ਅਸੀਂ ਘਰ ਰਹਿ ਗਏ ਸੀ। ਮੈਨੂੰ ਦੇਖਦੇ ਹੀ ਚਾਚੀ ਵੀ ਮੇਰੇ ਨਾਲ ਰੁਕ ਗਈ ਸੀ ਕਿ ਮੈਂ ਕਿੱਦਾਂ ਘਰ ਦੀ ਦੇਖਭਾਲ ਕਰਾਂ। ਚਾਚੀ ਨੇ ਮੇਰੇ ਪਾਪਾ ਨੂੰ ਕਹਿ ਦਿੱਤਾ ਸੀ ਕਿ ਮੈਂ ਵੀ ਰਾਜੂ ਦੇ ਨਾਲ ਰੁਕਦੀ ਹਾਂ। ਇਸ ਲਈ ਮੇਰੇ ਪਾਪਾ ਨੇ ਕਿਹਾ ਠੀਕ ਹੈ, ਤੇ ਮੇਰੇ ਚਾਚਾ ਜੀ ਨੇ ਵੀ ਹਾਂ ਕਰ ਦਿੱਤੀ ਸੀ ਕਿ ਰਜਨੀ ਨੂੰ ਇੱਥੇ ਹੀ ਰਹਿਣ ਦਿਓ, ਰਜਨੀ ਤੇ ਰਾਜੂ ਦੋਨੋਂ ਘਰ ਸਾਂਭ ਲੈਣਗੇ। ਸਾਰੇ ਲੋਕ ਚਲੇ ਗਏ ਸੀ। ਮੈਂ ਆਪਣੀ ਚਾਚੀ ਨੂੰ ਪੁੱਛਿਆ ਕਿ ਤੁਸੀਂ ਕਿਉਂ ਨਹੀਂ ਗਏ, ਘਰ ਵਿੱਚ ਤਾਂ ਮੈਂ ਇਕੱਲਾ ਹੀ ਕਾਫੀ ਸੀ। ਤਾਂ ਚਾਚੀ ਕਹਿਣ ਲੱਗੀ, ਯਾਦ ਹੈ ਰਾਜੂ, ਉਹ ਦਿਨ ਜਦੋਂ ਆਪਾਂ ਪਹਿਲੀ ਵਾਰੀ ਕੀਤਾ ਸੀ? ਮੈਂ ਕਿਹਾ, ਠੀਕ ਹੈ ਚਾਚੀ, ਮੈਂ ਕਿੱਦਾਂ ਭੁੱਲ ਸਕਦਾ, ਉਹ ਤਾਂ ਮੈਨੂੰ ਹਮੇਸ਼ਾ ਯਾਦ ਹੈ ਤੇ ਮੈਂ ਉਸ ਬਾਰੇ ਸੋਚਦਾ ਹਾਂ ਕਿ ਕਾਸ਼ ਉਹ ਦਿਨ ਫੇਰ ਆ ਜਾਵੇ। ਉਸ ਦਿਨ ਨੂੰ ਮੈਂ ਬਹੁਤ ਯਾਦ ਕਰਦਾ। ਚਾਚੀ ਕਹਿਣ ਲੱਗੀ, ਹਾਲੇ ਤੱਕ ਤੈਨੂੰ ਸਮਝ ਨਹੀਂ ਆਇਆ, ਇਸ ਲਈ ਤਾਂ ਮੈਂ ਵਿਆਹ ਨਹੀਂ ਗਈ ਕਿ ਜਦੋਂ ਘਰ ਦੇ ਸਾਰੇ ਲੋਕ ਜਾ ਰਹੇ ਨੇ ਤਾਂ ਫਿਰ ਕਿਉਂ ਨਾ ਇੱਕ ਵਾਰੀ ਫੇਰ ਉਹ ਸਭ ਹੋ ਜਾਵੇ। ਮੈਂ ਚਾਚੀ ਨੂੰ ਕਿਹਾ, ਤੁਸੀਂ ਤਾਂ ਕਮਾਲ ਕਰ ਦਿੱਤੀ, ਮੈਂ ਤਾਂ ਸੋਚਿਆ ਵੀ ਨਹੀਂ ਸੀ। ਚਾਚੀ ਨੇ ਮੈਨੂੰ ਕਿਹਾ, ਤੂੰ ਪਹਿਲਾਂ ਬਾਜ਼ਾਰ ਜਾ ਤੇ ਉੱਥੋਂ ਕੋਲਡ ਡਰਿੰਕ ਜ਼ਰੂਰ ਲੈ ਕੇ ਆਈਂ। ਮੈਂ ਬਾਜ਼ਾਰ ਗਿਆ, ਜੋ ਚਾਚੀ ਨੇ ਕਿਹਾ ਸੀ ਮੈਂ ਲੈ ਕੇ ਆਇਆ। ਥੋੜ੍ਹੇ ਚਿਰ ਬਾਅਦ ਅਸੀਂ ਕੋਠੇ 'ਤੇ ਚਲੇ ਗਏ। ਚਾਚੀ ਬਿਲਕੁਲ ਮੇਰੇ ਬਰਾਬਰ ਪਈ ਸੀ। ਚਾਚੀ ਕਹਿਣ ਲੱਗੀ, ਰਾਜੂ, ਇੱਕ ਗੱਲ ਦੱਸ, ਕਿ ਤੇਰੀ ਕੋਈ ਕੁੜੀ ਸਹੇਲੀ ਹੈ? ਮੈਂ ਕਿਹਾ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ, ਮੈਂ ਇੰਨਾ ਵੱਡਾ ਹੋ ਗਿਆ ਹਾਂ, ਪਰ ਅੱਜ ਤੱਕ ਮੇਰੀ ਕੋਈ ਸਹੇਲੀ ਨਹੀਂ। ਮੇਰੀ ਚਾਚੀ ਮੇਰੀ ਇਸ ਗੱਲ 'ਤੇ ਬਹੁਤ ਹੈਰਾਨ ਹੋ ਗਈ ਸੀ। ਮੇਰੀ ਚਾਚੀ ਮੇਰਾ ਬਹੁਤ ਸਾਥ ਦਿੰਦੀ ਸੀ, ਇੱਥੋਂ ਤੱਕ ਵੀ ਮੈਨੂੰ ਸਭ ਕੁਛ ਕਰਵਾਉਂਦੀ, ਕੋਈ ਵੀ ਕੰਮ ਹੁੰਦਾ। ਜਦੋਂ ਚਾਚੇ ਦਾ ਵਿਆਹ ਹੋਇਆ ਸੀ ਤਾਂ ਮੈਂ ਉਹਨਾਂ ਦੇ ਵਿਆਹ ਵਿੱਚ ਗਿਆ ਸੀ ਤੇ ਮੇਰੇ ਚਾਚਾ ਚਾਚੀ ਜਦੋਂ ਵਿਆਹ ਕੇ ਘਰ ਆਏ ਸੀ ਤਾਂ ਮੈਨੂੰ ਚੇਤੇ ਹੈ, ਮੈਂ ਹਰ ਸਮੇਂ ਉਹਨਾਂ ਦੇ ਨਾਲ ਹੀ ਰਹਿੰਦਾ ਸੀ। ਮੈਂ ਘਰ ਵਿੱਚ ਸਭ ਤੋਂ ਛੋਟਾ ਸੀ ਤਾਂ ਸਾਰੇ ਮੈਨੂੰ ਪਿਆਰ ਕਰਦੇ ਸੀ। ਮੇਰੀ ਚਾਚੀ ਦੇ ਵਿਆਹ ਨੂੰ 4 ਮਹੀਨੇ ਹੋਣ ਵਾਲੇ ਸੀ।
ਪਰ ਇਸ ਵਿੱਚ ਮੈਂ ਕਦੇ ਵੀ ਉਹਨਾਂ ਦੇ ਅੱਗੇ ਨਹੀਂ ਬੋਲਿਆ ਸੀ, ਕਿਉਂਕਿ ਮੈਨੂੰ ਉਹਨਾਂ ਤੋਂ ਸ਼ਰਮ ਆਉਂਦੀ ਸੀ। ਇੱਕ ਦਿਨ ਮੈਂ ਨਹਾ ਕੇ ਬਾਥਰੂਮ 'ਚੋਂ ਬਾਹਰ ਆਇਆ ਤਾਂ ਚਾਚੀ ਮੈਨੂੰ ਗੌਰ ਨਾਲ ਦੇਖ ਰਹੀ ਸੀ ਤੇ ਕਹਿਣ ਲੱਗੀ, ਤੇਰਾ ਸਰੀਰ ਤਾਂ ਬਹੁਤ ਸੋਹਣਾ ਹੈ, ਬਿਲਕੁਲ ਮਾਡਲ ਲੱਗਦਾ ਹੈ। ਮੈਂ ਕਿਹਾ, ਨਹੀਂ ਚਾਚੀ ਜੀ। ਮੈਂ ਸੰਗ ਕੇ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਕੱਪੜੇ ਪਾਉਣ ਲੱਗਾ। ਜਦੋਂ ਮੈਂ ਤਿਆਰ ਹੋ ਕੇ ਬਾਹਰ ਆਇਆ ਤਾਂ ਮੈਨੂੰ ਕਹਿਣ ਲੱਗੀ, ਕਿੱਥੇ ਜਾ ਰਿਹਾ ਹੈ? ਮੈਂ ਚਾਚੀ ਨੂੰ ਕਿਹਾ ਕਿ ਮੈਂ ਆਪਣੇ ਦੋਸਤ ਨੂੰ ਮਿਲਣ ਜਾ ਰਿਹਾ ਹਾਂ, ਮੈਂ ਸੋਚਦਾ ਕਿ ਉਸ ਨੂੰ ਮਿਲ ਕੇ ਆਵਾਂ। ਚਾਚੀ ਮੇਰੇ ਨਾਲ ਇੱਦਾਂ ਦੀਆਂ ਗੱਲਾਂ ਕਰ ਲੈਂਦੀ ਸੀ। ਮੈਂ ਤਾਂ ਉਸ ਦਾ ਦਿਓਰ ਵੀ ਨਹੀਂ ਸੀ, ਪਰ ਮੈਂ ਸਮਝ ਗਿਆ ਸੀ ਕਿ ਉਹਨਾਂ ਦਾ ਸੁਭਾਅ ਹੀ ਇੱਦਾਂ ਦਾ, ਉਹ ਮੇਰੇ ਨਾਲ ਮਜ਼ਾਕ ਕਰਦੀ ਹੈ। ਅਗਲੇ ਦਿਨ ਚਾਚਾ ਜੀ ਮੈਨੂੰ ਕਹਿਣ ਲੱਗੇ ਕਿ ਮੈਨੂੰ ਸਟੇਸ਼ਨ 'ਤੇ ਛੱਡ ਦੇਈਂ, ਮੈਂ ਥੋੜ੍ਹੇ ਦਿਨਾਂ ਲਈ ਬਾਹਰ ਜਾ ਰਿਹਾ। ਮੈਂ ਚਾਚਾ ਜੀ ਨੂੰ ਹਾਂ ਕਰ ਦਿੱਤੀ ਸੀ। ਫਿਰ ਮੈਂ ਉਹਨਾਂ ਨੂੰ ਸਟੇਸ਼ਨ 'ਤੇ ਛੱਡਣ ਗਿਆ। ਮੇਰਾ ਚਾਚਾ ਹਮੇਸ਼ਾ ਹੀ ਕੰਮ ਦੇ ਸਿਲਸਿਲੇ ਵਿੱਚ ਬਾਹਰ ਰਹਿੰਦਾ ਸੀ, ਪਰ ਰਾਤ ਨੂੰ ਮੈਂ ਬਾਥਰੂਮ ਕਰਨ ਲਈ ਉੱਠਿਆ ਤਾਂ ਮੈਂ ਵੇਖਿਆ ਚਾਚੀ ਆਪਣੇ ਕਮਰੇ ਵਿੱਚ ਜਾਗ ਰਹੀ ਸੀ। ਉਹਨਾਂ ਦਾ ਦਿਲ ਨਹੀਂ ਲੱਗ ਰਿਹਾ ਸੀ। ਉਹਨਾਂ ਦਾ ਕਮਰਾ ਬਿਲਕੁਲ ਮੇਰੇ ਕਮਰੇ ਦੇ ਨਾਲ ਸੀ ਤੇ ਦਰਵਾਜ਼ਾ ਵੀ ਖੁੱਲ੍ਹਾ ਸੀ। ਮੈਂ ਅੰਦਰ ਗਿਆ ਤਾਂ ਉਹ ਫੋਨ 'ਤੇ ਲੱਗੀ ਸੀ। ਮੈਨੂੰ ਦੇਖ ਕੇ ਪੁੱਛਣ ਲੱਗੀ, ਕੀ ਹੋਇਆ ਰਾਜੂ, ਨੀਂਦ ਨਹੀਂ ਆ ਰਹੀ? ਮੈਂ ਕਿਹਾ, ਨਹੀਂ ਚਾਚੀ, ਮੈਨੂੰ ਨੀਂਦ ਨਹੀਂ ਆ ਰਹੀ। ਮੈਂ ਬਾਥਰੂਮ ਗਿਆ ਸੀ, ਤੁਹਾਡੇ ਕਮਰੇ ਦੀ ਬੱਤੀ ਜਲਦੀ ਵੇਖੀ, ਇਸ ਕਰਕੇ ਤੁਹਾਡੇ ਕੋਲ ਆ ਗਿਆ ਤੇ ਦਰਵਾਜ਼ਾ ਵੀ ਖੁੱਲ੍ਹਾ ਸੀ, ਬਸ ਮੈਂ ਇਹੀ ਦੇਖ ਰਿਹਾ ਸੀ। ਤੇ ਚਾਚੀ ਕਹਿਣ ਲੱਗੀ, ਪਤਾ ਨਹੀਂ ਰਾਜੂ, ਮੈਨੂੰ ਵੀ ਨੀਂਦ ਨਹੀਂ ਆ ਰਹੀ, ਇਸ ਲਈ ਫੋਨ ਚਲਾ ਰਹੀ ਸੀ। ਮੈਂ ਉਹਨਾਂ ਨੂੰ ਕਿਹਾ ਕਿ ਕਈ ਵਾਰੀ ਹੋ ਜਾਂਦਾ, ਤਾਂ ਕਹਿਣ ਲੱਗੀ ਕਿ ਬਸ ਮੈਂ ਤਾਂ ਵੀਡੀਓ ਦੇਖ ਰਹੀ ਸੀ। ਮੈਂ ਕੁਝ ਦੇਰ ਉਹਨਾਂ ਕੋਲ ਬੈਠਾ ਤੇ ਗੱਲਾਂ ਕਰ ਰਿਹਾ ਸੀ। ਚਾਚੀ ਮੈਨੂੰ ਪੁੱਛਣ ਲੱਗੀ ਕਿ ਮੈਨੂੰ ਇੱਕ ਗੱਲ ਦੱਸ। ਮੈਂ ਕਿਹਾ, ਹਾਂਜੀ ਪੁੱਛੋ। ਤਾਂ ਕਹਿਣ ਲੱਗੀ, ਕੀ ਤੂੰ ਕਦੇ ਕੀਤਾ ਹੈ? ਮੈਂ ਕਿਹਾ, ਚਾਚੀ ਜੀ, ਜਦੋਂ ਮੇਰੀ ਕੋਈ ਸਹੇਲੀ ਨਹੀਂ ਤਾਂ ਮੈਂ ਕਿੱਦਾਂ ਕਰੂੰਗਾ? ਚਾਚੀ ਕਹਿਣ ਲੱਗੀ, ਕਿਉਂ? ਤੂੰ ਦੇਖਣ ਵਿੱਚ ਸੋਹਣਾ, ਤੇਰਾ ਸਰੀਰ ਕਿੰਨਾ ਸੋਹਣਾ, ਫਿਰ ਤੇਰੀ ਸਹੇਲੀ ਕਿਉਂ ਨਹੀਂ? ਚਾਚੀ ਨੂੰ ਮੈਂ ਕਿਹਾ ਕਿ ਮੈਂ ਤੁਹਾਨੂੰ ਸੱਚ ਕਹਿ ਰਿਹਾ ਹਾਂ, ਮੈਨੂੰ ਕੁੜੀਆਂ ਨਾਲ ਬੋਲਣ ਵਿੱਚ ਸੰਗ ਆਉਂਦੀ ਹੈ, ਇਸ ਲਈ ਅੱਜ ਤੱਕ ਮੇਰੀ ਕੋਈ ਸਹੇਲੀ ਨਹੀਂ ਬਣੀ। ਚਾਚੀ ਕਹਿਣ ਲੱਗੀ, ਕਿਉਂ ਝੂਠ ਬੋਲ ਰਿਹਾ ਹੈ, ਤੈਨੂੰ ਮੇਰੇ ਤੋਂ ਸ਼ਰਮ ਆ ਰਹੀ ਹੈ? ਮੈਂ ਕਿਹਾ, ਨਹੀਂ ਚਾਚੀ ਜੀ, ਤੁਹਾਡੇ ਤੋਂ ਨਹੀਂ ਆਉਂਦੀ, ਪਰ ਕੁੜੀਆਂ ਨਾਲ ਮੈਂ ਗੱਲ ਨਹੀਂ ਕਰ ਸਕਦਾ, ਮੈਨੂੰ ਬਹੁਤ ਸ਼ਰਮ ਆਉਂਦੀ ਹੈ। ਚਾਚੀ ਕਹਿਣ ਲੱਗੀ, ਇੱਕ ਕੰਮ ਕਰ, ਤੂੰ ਮੈਨੂੰ ਆਪਣੀ ਸਹੇਲੀ ਬਣਾ ਲੈ, ਆਪਾਂ ਖੂਬ ਮਸਤੀ ਕਰਾਂਗੇ, ਉਂਝ ਵੀ ਤੇਰਾ ਚਾਚਾ ਘਰ ਰਹਿੰਦਾ ਹੀ ਨਹੀਂ, ਮੈਂ ਇਕੱਲੀ ਬੋਰ ਹੋ ਜਾਂਦੀ ਹਾਂ, ਮੇਰਾ ਵੀ ਸਮਾਂ ਨਿਕਲ ਜਿਆ ਕਰੂਗਾ। ਮੈਂ ਚਾਚੀ ਨੂੰ ਕਿਹਾ ਕਿ ਤੁਹਾਡਾ ਤਾਂ ਵਿਆਹ ਹੋਇਆ, ਤਾਂ ਕਹਿਣ ਲੱਗੀ, ਫੇਰ ਕੀ ਹੋਇਆ, ਜਿਸ ਦਾ ਵਿਆਹ ਹੋ ਜਾਂਦਾ ਕੀ ਉਸ ਦਾ ਬੁਆਏਫਰੈਂਡ ਨਹੀਂ ਹੁੰਦਾ? ਮੈਂ ਉਹਨਾਂ ਨੂੰ ਕਿਹਾ, ਨਹੀਂ, ਇੱਦਾਂ ਦਾ ਤਾਂ ਕੁਝ ਨਹੀਂ। ਚਾਚੀ ਕਹਿਣ ਲੱਗੀ ਕਿ ਅੱਜ ਤੋਂ ਮੈਂ ਤੇਰੀ ਗਰਲਫਰੈਂਡ ਹਾਂ ਤੇ ਤੂੰ ਮੇਰਾ ਬੁਆਏਫਰੈਂਡ ਹੈ। ਮੈਂ ਕਿਹਾ, ਜੇ ਚਾਚਾ ਜੀ ਨੂੰ ਇਹ ਗੱਲ ਪਤਾ ਲੱਗੀ ਤਾਂ ਕੀ ਹੋਊਗਾ? ਤਾਂ ਮੇਰੀ ਚਾਚੀ ਕਹਿਣ ਲੱਗੀ, ਉਹਨਾਂ ਨੂੰ ਕਿਹਨੇ ਦੱਸਣਾ ਹੈ, ਇਹ ਆਪਣੇ ਦੋਨਾਂ ਦੇ ਵਿੱਚ ਦੀ ਗੱਲ ਹੈ। ਫਿਰ ਮੈਂ ਸੋਚਿਆ ਕਿ ਜਦੋਂ ਚਾਚੀ ਨੂੰ ਕੋਈ ਇਤਰਾਜ਼ ਹੀ ਨਹੀਂ ਤਾਂ ਮੈਂ ਕਿਉਂ ਮਨ੍ਹਾ ਕਰਾਂ।
ਫਿਰ ਮੈਂ ਵੀ ਹਾਂ ਕਰ ਦਿੱਤੀ ਸੀ। ਮੈਂ ਕਿਹਾ, ਚਾਚੀ ਜੀ ਠੀਕ ਹੈ, ਅੱਜ ਤੋਂ ਆਪਾਂ ਦੋਸਤ ਬਣ ਗਏ, ਹੁਣ ਆਪਾਂ ਸਭ ਕਰ ਸਕਦੇ ਹਾਂ। ਉਹ ਕਹਿਣ ਲੱਗੀ, ਬੜਾ ਚਲਾਕ ਹੈ ਤੂੰ, ਤਾਂ ਇੱਕਦਮ ਹੀ ਬਦਲ ਗਿਆ। ਫਿਰ ਮੈਂ ਉਹਨੂੰ ਕਿਹਾ ਕਿ ਇਹ ਤਾਂ ਆਮ ਜਿਹੀ ਗੱਲ ਹੈ। ਚਾਚੀ ਨੇ ਮੈਨੂੰ ਕਿਹਾ, ਤੂੰ ਸਹੀ ਤਰੀਕੇ ਨਾਲ ਕਰ ਵੀ ਪਾਏਂਗਾ? ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਨਹੀਂ ਜਾਣਦੇ, ਜਦੋਂ ਆਪਣੀ ਦੋਸਤੀ ਹੋ ਗਈ ਤਾਂ ਤੁਹਾਨੂੰ ਸਭ ਪਤਾ ਲੱਗ ਜਾਊਗਾ। ਮੈਂ ਚਾਚੀ ਨੂੰ ਇਹ ਕਹਿ ਰਿਹਾ ਸੀ। ਉਸ ਤੋਂ ਬਾਅਦ ਮੈਂ ਕਿਹਾ ਕਿ ਮੈਂ ਸੌਣ ਜਾ ਰਿਹਾ ਹਾਂ। ਸਵੇਰੇ ਮੈਂ ਉੱਠਿਆ ਤਾਂ ਬਾਹਰ ਆਇਆ ਤੇ ਕਿਹਾ ਕਿ ਚਾਚੀ ਜੀ ਕਿੱਥੇ ਨੇ, ਤੇ ਜਾ ਕੇ ਵੇਖਿਆ ਤੇ ਅਚਾਨਕ ਚਾਚੀ ਜੀ ਤਿਆਰ ਹੋ ਰਹੇ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਤੇ ਜਾ ਰਹੇ ਹੋ, ਤਾਂ ਕਹਿਣ ਲੱਗੇ ਕਿ ਚੰਗਾ ਹੋਇਆ ਤੂੰ ਉੱਠ ਗਿਆ, ਛੇਤੀ ਚਾਹ ਪੀ ਲੈ ਤੇ ਕੱਪੜੇ ਪਾ ਲੈ। ਮੈਂ ਪੁੱਛਿਆ, ਚਾਚੀ ਜੀ ਕੀ ਹੋਇਆ? ਤਾਂ ਉਹ ਕਹਿਣ ਲੱਗੀ ਕਿ ਮੇਰੀ ਮਾਂ ਦੀ ਸਿਹਤ ਠੀਕ ਨਹੀਂ, ਮੈਂ ਉੱਥੇ ਜਾਣਾ, ਮੈਨੂੰ ਉੱਥੇ ਛੱਡ ਕੇ ਆ। ਮੈਂ ਛੇਤੀ ਨਾਲ ਤਿਆਰ ਹੋਇਆ ਤੇ ਚਾਚੀ ਨੂੰ ਆਪਣੀ ਬਾਈਕ 'ਤੇ ਬਿਠਾ ਕੇ ਉਹਨਾਂ ਦੇ ਪੇਕੇ ਲੈ ਗਿਆ। ਰਾਸਤੇ ਵਿੱਚ ਚਾਚੀ ਨੂੰ ਫੋਨ ਆਇਆ, ਉਹ ਗੱਲ ਕਰ ਰਹੀ ਸੀ ਤੇ ਉਹਨਾਂ ਨੇ ਕਿਹਾ ਕਿ ਰਾਜੂ, ਬਾਈਕ ਨੂੰ ਰੋਕ। ਜਦ ਮੈਂ ਪੁੱਛਿਆ ਕਿ ਕੀ ਹੋਇਆ ਤਾਂ ਕਹਿਣ ਲੱਗੀ, ਇਹ ਥਾਂ ਕਿੰਨੀ ਸੋਹਣੀ ਹੈ। ਮੈਂ ਉਹਨਾਂ ਨੂੰ ਕਿਹਾ, ਪਰ ਤੁਹਾਡੀ ਮੰਮੀ ਦੀ ਸਿਹਤ ਠੀਕ ਨਹੀਂ। ਤਾਂ ਕਹਿਣ ਲੱਗੀ, ਮੈਂ ਤਾਂ ਬਹਾਨਾ ਕੀਤਾ ਸੀ, ਕਿਸੇ ਨਾ ਕਿਸੇ ਬਹਾਨੇ ਤਾਂ ਤੈਨੂੰ ਘਰ ਤੋਂ ਬਾਹਰ ਲੈ ਕੇ ਆਉਣਾ ਸੀ। ਕਈ ਦਿਨਾਂ ਤੋਂ ਮੈਂ ਬਾਹਰ ਨਹੀਂ ਆਈ ਸੀ, ਸੋਚ ਰਹੀ ਸੀ ਕਿਉਂ ਨਾ ਘੁੰਮ ਕੇ ਆਵਾਂ। ਫਿਰ ਮੈਂ ਚਾਚੀ ਦੇ ਨਾਲ ਘੁੰਮਣ ਦਾ ਮਜ਼ਾ ਲਿੱਤਾ ਤੇ ਫਿਰ ਅਸੀਂ ਦੋਨੋਂ ਕੁਝ ਟਾਈਮ ਬਾਅਦ ਘਰ ਆ ਗਏ ਸੀ। ਮੇਰੀ ਮਾਂ ਨੇ ਚਾਚੀ ਨੂੰ ਪੁੱਛਿਆ ਕਿ ਤੇਰੀ ਮਾਂ ਦੀ ਸਿਹਤ ਕਿੱਦਾਂ, ਤਾਂ ਕਹਿਣ ਲੱਗੀ, ਹਾਂ ਠੀਕ ਹੈ। ਮੈਂ ਸੋਚ ਰਿਹਾ ਸੀ ਕਿ ਚਾਚੀ ਜੀ ਬਹਾਨੇ ਬਣਾਉਣ ਵਿੱਚ ਬੜੀ ਤੇਜ਼ ਹੈ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਰਾਜੂ, ਮੇਰੇ ਕਮਰੇ ਵਿੱਚ ਚੱਲ, ਮੈਨੂੰ ਕੰਮ ਹੈ। ਮੈਂ ਚਾਚੀ ਨਾਲ ਕਮਰੇ ਵਿੱਚ ਗਿਆ ਤੇ ਮੈਨੂੰ ਬੜੀ ਹੈਰਾਨੀ ਹੋ ਰਹੀ ਸੀ ਕਿ ਮੇਰੀ ਚਾਚੀ ਬਹਾਨੇ ਬਣਾਉਣ ਵਿੱਚ ਕਿੰਨੀ ਤੇਜ਼ ਹੈ, ਕਿਸੇ ਨੂੰ ਕਿੰਨੀ ਛੇਤੀ ਪਾਗਲ ਬਣਾ ਦਿੰਦੀ ਹੈ। ਤਾਂ ਕਹਿਣ ਲੱਗੀ, ਤੂੰ ਚਿੰਤਾ ਨਾ ਕਰ, ਮੇਰੇ ਨਾਲ ਰਹਿ ਕੇ ਤੂੰ ਵੀ ਤੇਜ਼ ਹੋ ਜਾਏਗਾ। ਚਾਚੀ ਨੂੰ ਮੈਂ ਹਰ ਤਰ੍ਹਾਂ ਦੀਆਂ ਗੱਲਾਂ ਦੱਸ ਦਿੰਦਾ ਸੀ ਤੇ ਉਹ ਮੈਨੂੰ ਸਮਝਾਉਂਦੀ ਤੇ ਮੇਰੇ ਨਾਲ ਗੱਲਾਂ ਕਰਦੀ। ਉਹ ਮੇਰਾ ਬਹੁਤ ਸਾਥ ਦਿੰਦੀ ਤੇ ਮਜ਼ਾਕ ਵੀ ਕਰਦੀ। ਇੱਦਾਂ ਹੀ ਸਮਾਂ ਬੀਤ ਰਿਹਾ ਸੀ। ਫਿਰ ਮੈਂ ਬਾਜ਼ਾਰ ਤੋਂ ਕੁਝ ਸਮਾਨ ਲੈ ਕੇ ਵਾਪਸ ਆਇਆ। ਉਹ ਬੜੀ ਖੁਸ਼ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਚਾਚੀ ਜੀ, ਤੁਸੀਂ ਬੜੇ ਖੁਸ਼ ਹੋ, ਤਾਂ ਕਹਿਣ ਲੱਗੀ ਕਿ ਗੱਲ ਹੀ ਇੱਦਾਂ ਦੀ ਹੈ, ਖੁਸ਼ ਕਿਉਂ ਨਾ ਹੋਵਾਂ। ਜਦੋਂ ਮੈਂ ਪੁੱਛਿਆ ਤਾਂ ਕਹਿਣ ਲੱਗੀ, ਤੇਰੇ ਚਾਚੇ ਦਾ ਫੋਨ ਆਇਆ ਸੀ, ਉਹਨਾਂ ਨੇ ਉੱਥੇ ਘਰ ਲੈ ਲਿਆ ਤੇ ਹੁਣ ਮੈਨੂੰ ਆਪਣੇ ਕੋਲ ਰੱਖਣਗੇ, ਸਗੋਂ ਉਹਨਾਂ ਨੇ ਅੱਜ ਸ਼ਾਮ ਨੂੰ ਮੇਰੀ ਟਿਕਟ ਬੁੱਕ ਕਰ ਦਿੱਤੀ ਹੈ, ਤੂੰ ਮੈਨੂੰ ਸਟੇਸ਼ਨ ਤੱਕ ਛੱਡ ਆਈਂ। ਮੈਂ ਉਹਨਾਂ ਨੂੰ ਕਿਹਾ, ਚਾਚੀ ਜੀ ਤੁਸੀਂ ਚਲੇ ਜਾਓਗੇ ਤਾਂ ਮੈਂ ਇਕੱਲਾ ਰਹਿ ਜਾਵਾਂਗਾ। ਉਹ ਕਹਿਣ ਲੱਗੀ, ਫਿਕਰ ਨਾ ਕਰ, ਮੇਰੇ ਉੱਥੇ ਜਾਣ ਦੀ ਦੇਰ ਹੈ, ਕਿਸੇ ਬਹਾਨੇ ਮੈਂ ਤੈਨੂੰ ਵੀ ਬੁਲਾ ਲਵਾਂਗੀ। ਫਿਰ ਮੈਂ ਚਾਚੀ ਨੂੰ ਸਟੇਸ਼ਨ 'ਤੇ ਛੱਡ ਆਇਆ ਤੇ ਉਹਨਾਂ ਦਾ ਫੋਨ ਨੰਬਰ ਲੈ ਆਇਆ ਸੀ ਕਿ ਅਸੀਂ ਗੱਲ ਕਰ ਸਕੀਏ। ਦੋਸਤੋ, ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ ਜੀ। ਧੰਨਵਾਦ।